ਸਤਿਨਾਮ ਸ੍ਰੀ ਵਾਹਿਗੁਰੂ। ਆਸਾ ਮਹਿਲਾ ਪੰਜਵਾਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਹਰਿ ਸਿਉ ਲਾਗੀ ਪ੍ਰੀਤ, ਸਾਧ ਸੰਗ ਹਰਿ ਹਰਿ ਜਪਤ ਨਿਰਮਲ ਸਾਚੀ ਰੀਤ। ਰਹਾਉ। ਦਰਸ਼ਨ ਕੀ ਪਿਆਸ ਘਣੀ ਚਿਤਵਤ ਅਨਿਕ ਪ੍ਰਕਾਰ। ਕਰੋ ਅਨੁਗ੍ਰਹ ਪਾਰਬ੍ਰਹਮ ਹਰਿ ਕਿਰਪਾ ਧਾਰ ਮੁਰਾਰ। ਮਨ ਪਰਦੇਸੀ ਆਇਆ ਮਿਲਿਓ ਸਾਧ ਕੈ ਸੰਗ। ਜਿਸ ਵਖਰ ਕੋ ਚਾਹਤਾ ਸੋ ਪ੍ਰਭ, ਜਿਸ ਵਖਰ ਕੋ ਚਾਹਤਾ ਸੋ ਪਾਇਓ। ਨਾਮੈ ਰੰਗ ਜੇਤੇ ਮਾਇਆ ਰੰਗ ਰਸ ਬਿਨਸ ਜਾਏ ਖਿਨ ਮਾਹਿ। ਭਗਤ ਰਤੇ ਤੇਰੇ ਨਾਮ ਸਿਉ ਸੁਖ ਭੁੰਚੈ ਸਭ ਠਾਇ। ਸਭ ਜਗ ਚਲਤੋ ਪੇਖੀਐ ਨਿਹਚਲ ਹਰਿ ਕੋ ਨਾਉ। ਕਰ ਮਿਰਤਾਈ ਸਾਧ ਸਿਉ ਨਿਹਚਲ ਪਾਵੈ ਥਾਉ। ਮੀਤ ਸਾਜਨ ਸੁਧ ਬੰਧਪਾ ਕੋ ਹੋਤ ਨ ਸਾਥ। ਏਕਨ ਬਾਉ ਰਾਮ ਨਾਮ ਦੀਨਾ ਕਾ ਪ੍ਰਭ ਨਾਥ। ਚਰਨ ਕਮਲ ਮੋਹਿਤ ਭਏ ਲਗ ਸਾਗਰ ਤੇ। ਭੇਟਿਓ ਪੂਰਾ ਸਤਿਗੁਰੂ ਸਾਚਾ ਪ੍ਰਭ ਸਿਉ ਨੇਹੁ। ਸਾਧ ਤੇਰੇ ਕੀ ਜਾਚਨਾ ਵਿਸਰ ਨਾ ਸਾਸ ਗਰਾਸ। ਜੋ ਤੁਧ ਭਾਵੈ ਸੋ ਭਲਾ ਆਪ ਤੇਰੇ ਭਾਣੇ ਕਾਰਜ ਰਾਸ। ਸੁਖ ਸਾਗਰ ਪ੍ਰੀਤਮ ਮਿਲੇ ਉਪਜੇ ਮਹਾਨੰਦ। ਕਹੋ ਨਾਨਕ ਸਭ ਦੁਖ ਮਿਟੇ ਪ੍ਰਭ ਭੇਟੇ ਪਰਮਾਨੰਦ। ਆਸਾ ਮਹਿਲਾ ਪੰਜਵਾਂ। ਬੇਰਹੜੇ ਘਰ ਚੌਥਾ। ਛੰਤਾ। ਛੰਤਾ ਕੀ ਜਤ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਉ। ਜਿਸ ਸਿਮਰਤ ਦੁਖ ਬਿਸਰੈ ਪਿਆਰੇ, ਸੋ ਕਿਉ ਤਜ ਨਾ ਜਾਏ। ਏ ਤਨ ਵੇਚੀ ਸੰਤ ਪੈ ਪਿਆਰੇ, ਪ੍ਰੀਤਮ ਦੇ ਮਿਲਾਏ। ਸੁਖ ਸਾਗਰ ਸੁਖ ਸ਼ਿੰਗਾਰ ਵਿਕਿਆ ਕੇ ਵਿਕੇ, ਤਾ ਛੋਡੇ ਮੇਰੀ ਮਾਇ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜੋ ਜਨ ਰਾਤੇ ਰਾਮ ਸਿਉ ਪਿਆਰੇ, ਅਨੰਤ ਨਾ ਕਹੋ ਜਾਏ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਅਘਾਇ। ਅੰਚਲ ਗਹਿਆ ਸਾਧ ਕਾ, ਨਾਨਕ ਭੈ ਸਾਗਰ ਪਾਰ ਪਰਾਏ। ਜਨਮ ਮਰਨ ਦੁਖ ਕਟਿਐ ਪਿਆਰੇ, ਜਪ ਭੇਟੇ ਹਰ ਰਾਇ। ਸੁੰਦਰ ਸੁਘਰ ਸੁਜਾਨ ਪ੍ਰਭ, ਮੇਰਾ ਜੀਵਨ ਦਰਸ ਦਿਖਾਏ। ਜੋ ਜੀ ਤੁਝ ਤੇ ਬਿਛਰੈ ਪਿਆਰੇ, ਜਨਮ ਮਰੈ ਬਿਖ ਗਾਏ। ਜਿਸ ਤੂੰ ਮੇਲੈ ਸੋ ਮਿਲੈ ਪਿਆਰੇ, ਤਿਸ ਕੈ ਲਾਗੋ ਪਾਏ। ਜੋ ਸੁਖ ਦਰਸ਼ਨ ਪੇਖਤੇ ਪਿਆਰੇ, ਮੁਕਤੇ ਕਹਿਨ ਨ ਜਾਏ। ਸਾਚੀ ਪ੍ਰੀਤ ਨ ਟੂਟਈ ਪਿਆਰੇ, ਜੁਗ ਜੁਗ ਰਹੀ ਸਮਾਏ। ਜੋ ਤੁਧ ਭਾਵੈ ਸੋ ਭਲਾ ਪਿਆਰੇ, ਤੇਰੀ ਅਮਰ ਰਜ਼ਾਇ। ਨਾਨਕ ਰੰਗ ਰਤੇ ਨਾਰਾਇਣ ਪਿਆਰੇ, ਮਾਤੇ ਸਹਿਜ ਸੁਭਾਇ। ਸਭ ਵਿਦ ਤੁਮ ਹੀ ਜਾਣਤੇ ਪਿਆਰੇ, ਕਿਸ ਬੈ ਕੋ ਸੁਣਾਏ। ਤੂੰ ਦਾਤਾ ਜੀਆਂ ਸਭਨਾ ਕਾ, ਤੇਰਾ ਦਿੱਤਾ ਪਰਹਰੈ ਖਾਇ। ਸੁਖ ਦੁਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਇ। ਤੂੰ ਜੋ ਤੂੰ ਕਰਾਵੈ ਸੋ ਕਰੀ ਪਿਆਰੇ, ਔਰ ਕਿਛ ਕਰ ਨ ਜਾਇ। ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਐ ਹਰਿ ਨਾਮ। ਸਾਈ ਕਾਰ ਕਮਾਵਣੀ ਪਿਆਰੇ, ਧੁਰ ਮਸਤਕ ਲੇਖ ਲਖਾਇ। ਏਕੋ ਆਪ ਵਰਤਦਾ ਪਿਆਰੇ, ਕਰ ਕਰਿਆ ਸਮਾਇ। ਸੰਸਾਰ ਕੂਪ ਤੇ ਉਤਰਨੈ ਪਿਆਰੇ, ਨਾਨਕ ਹਰ ਸਰਣਾਇ। ਰਾਗ ਆਸਾ ਮਹਿਲਾ ਪਹਿਲਾ। ਪੱਟੀ ਲਿਖੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਸੈ ਸੋਈ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਏ ਚਿਤ ਜਿਨ ਕਾ, ਲਾਗਾ ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੀਐ ਬੀਰਾ ਤੋ ਪੜਿਆ ਈੜੀ ਆਦਿ ਪੁਰਖੈ ਦਾਤਾ ਆਪੇ ਸੱਚਾ ਸੋਈ। ਏਨਾ ਅੱਖਰਾਂ ਮੈਂ ਜੋ ਗੁਰਮੁਖ ਬੂਝੈ, ਤਿਸ ਸਿਰ ਲੇਖ ਨ ਹੋਈ। ਕੂੜੈ ਉਪਮਾ ਤਾ ਕੀ ਕੀਜੈ, ਜਾ ਕਾ ਅੰਤ ਨ ਪਾਇਆ। ਸੇਵਾ ਕਰੈ ਸੇ ਫਲ ਪਾਵੈ, ਜਿਨੀ ਸੱਚ ਕਮਾਇਆ। ਮੰਗੈ ਗਿਆਨ ਬੁਝੈ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆਂ ਮੈਂ ਏਕੋ ਜਾਣੈ, ਤਾ ਹਉਮੈ ਕਹੇ ਨ ਕੋਈ। ਕਾਕੇ ਕੇਸ ਪੁੰਡਰ ਜਬ ਹੋਏ, ਵਿਣ ਸਾਬੁਣੈ ਉਜਲਿਆ। ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਸੰਗਲ ਸੰਗਲ ਬੰਧ ਲਿਆ। ਖਖੈ ਖੁੰਦ ਕਰ ਸਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਬੰਧਨ ਜਾ ਕੈ ਸਭ ਜਗ ਬਾਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਗੱਗੈ ਗੋਈ ਗਾਈ ਜਿਨ ਛੋਡੀ, ਗਲੀ ਗੋਬਿੰਦਾ ਗਰਭ ਪਿਆ। ਘੜ ਭਾਂਡੇ ਜਿਨ ਆਵੀ ਸਾਜੀ, ਝਾੜਨ ਵਾਹੈ ਤੇ ਕੀਆ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਬੁਰਾ ਭਲਾ ਜੇ ਸਮ ਕਰ ਜਾਣੈ, ਇਨ ਬਿਧ ਸਾਹਿਬ ਰਮਤ ਰਹੈ। ਚੱਚੇ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ। ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਤ ਆਪ ਤੀਆ। ਛਛੇ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਭਰਮ ਪਾਏ ਭੁਲਾਇਅਨਾ, ਆਪੇ ਤੇਰਾ ਕਰਮ ਹੋਆ ਤਿਨ ਗੁਰੂ ਮਿਲਿਆ। ਜਜੇ ਜਾਨ ਮੰਗਤ ਜਨ ਜਾਚੈ, ਲੱਖ 84 ਭੀਖ ਪਿਆ। ਏਕੋ ਲੇਵੈ ਏਕੋ ਦੇਵੈ, ਅਵਰ ਨ ਦੂਜਾ ਮੈਂ ਸੁਣਿਆ। ਚੱਜੇ ਚੋਰ ਕਰੋ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ। ਦੇ ਦੇ ਵੇਖੈ ਹੁਕਮ ਚਲਾਏ। ਜੀਆਂ ਕਾ ਰਿਜਕ ਪਿਆ, ਵੰਜੈ ਨਦਰ ਕਰੇ ਜਾਂ ਦੇਖਾਂ ਦੂਜਾ ਕੋਈ ਨਾਹੀ। ਏਕੋ ਰਾਵਰਿਆ ਸਭ ਥਾਈ, ਏਕ ਵਸਿਆ ਮਨ ਮਾਹੀ। ਟਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉਠ ਚੱਲਣਾ। ਜੂਐ ਜਨਮ ਨ ਹਾਰੋ ਆਪਣਾ, ਬਾਝ ਪੜੋ ਤੁਮ ਹਰ ਸਰਣਾ। ਠਾਂਡ ਵਰਤੀ ਤਿਨ ਅੰਤਰ, ਹਰ ਚਰਣੀ ਜਿਨ ਕਾ ਚਿਤ ਲਾਗਾ। ਚਿਤ ਲਾਗਾ ਸੇ ਜਨ ਨਿਸਤਰੇ, ਤੁਧ ਪ੍ਰਸਾਦੀ ਸੁਖ ਪਾਇਆ। ਡੱਡੈ ਡੰਫ ਕਰੋ ਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ। ਤਿਸ ਸਰੇਵੋ ਤਾ ਸੁਖ ਪਾਵੋ, ਸਰਬ ਨਿਰੰਤਰ ਰਾਵਰਿਆ। ਢਾਢੇ ਢਾਇ ਉਸਾਰੇ ਆਪੇ, ਜੋ ਤਿਸ ਭਾਵੈ ਤਿਵ ਕਰੈ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਸਾਰੇ ਜਾ ਕੋ ਨਦਰ ਕਰੇ। ਨਾਣੈ ਰਵਤ ਰਹਿ ਘਟ ਅੰਤਰ, ਹਰ ਗੁਣ ਗਾਵੈ ਸੋਈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ। ਤਤੈ ਤਾਰੂ ਭਉਜਲ ਹੋਆ, ਤਾ ਕਾ ਅੰਤ ਨ ਪਾਇਆ। ਨਾ ਤਰ ਨਾ ਤੁਲਹਾ ਨਾਮ ਬੁੱਢਸ, ਤਾਰ ਲੇ ਤਾਰਨ ਰਾਇਆ। ਥਥੈ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਦਦੈ ਦੋਸ ਨਾ ਦਿਓ ਕਿਸੈ, ਦੋਸ ਕਰਮ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਧਧੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗੀਆ। ਤਿਸ ਦਾ ਲੀਆ ਸਭਨੀ ਜੀ ਲਿਆ, ਕਰਮੀ ਕਰਮੀ ਹੁਕਮ ਪਿਆ। ਨੰਨੈ ਨਾ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਭਲਿਆ। ਕਲੀ ਹੋ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਪਪੈ ਪਾਤਸ਼ਾਹ ਪਰਮੇਸ਼ਰ, ਵੇਖਣ ਕੋ ਪਰਪੰਚ ਕੀਆ। ਦੇਖੈ ਬੂਝੈ ਸਭ ਕਿਛ ਜਾਣੈ, ਸੰਤਰ ਬਾਹਰ ਰਵ ਰਿਆ। ਫਫੈ ਫਾਈ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸ਼ਰਣਾਗਤ ਭਜ ਪਿਆ। ਬੱਬੈ ਬਾਜੀ ਖੇਲਨ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀ ਜੰਤ ਸਭ ਸਾਰੇ ਕੀਤੇ, ਪਾਸਾ ਢਾਲਣ ਆਪ ਲਗਾ। ਭੱਬੈ ਭਾਲੈ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਨਮੁਖ ਫਿਰੈ ਨਾ ਚੇਤੈ ਬੂੜੇ, ਲੱਖ 84 ਫੇਰ ਪਿਆ। ਮਮੈ ਮੋਹ ਮਰਨ ਮਧਸੂਦਨ, ਮਰਨ ਭਇਆ ਤਤ ਤਬ ਚਿਤਵਿਆ। ਕਾਇਆ ਭੀਤਰ ਅਵਰੋ ਪੜਿਆ, ਮਮਾ ਅੱਖਰ ਵਿਸਰਿਆ। ਯਈਐ ਜਨਮ ਨ ਹੋਈ ਕਬ ਕਬਹੀ, ਜੇਕਰ ਸਾਚ ਪਛਾਣੈ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਧਾਰੈ ਰਵ ਰਿਆ ਸਭ ਅੰਤਰ, ਜੇਤੇ ਕੀਏ ਜੰਤਾ। ਜੰਤੁ ਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਲੱਲੇ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਮ ਕਰ ਸਹਿਣਾ, ਭਾਣੈ ਤਾ ਕਾ ਹੁਕਮ ਪਿਆ। ਵਾਵੈ ਵਾਸੁਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਿਆ। ਡਾੜੈ ਰਾੜ ਰਾੜੈ ਰਾੜ ਕਰੇ ਕਿਆ ਪ੍ਰਾਣੀ, ਤਿਸੈ ਧਿਆਵੋ ਜੇ ਅਮਰ ਹੋਆ। ਤਿਸੇ ਧਿਆਵੋ ਸੱਚ ਸਮਾਉ, ਉਸ ਵਿਟੋ ਕੁਰਬਾਨ ਕੀਆ। ਹੈ ਹੋਰ ਨ ਕੋਈ ਦਾਤਾ ਜੀਉ ਪਾਏ ਜਿਨ ਰਿਜਕ ਦੀਆ। ਹਰ ਨਾਮ ਧਿਆਉ ਹਰ ਨਾਮ ਸਮਾਵੋ, ਅਨਦਿ ਨਾਲ ਹਰ ਨਾਮ ਲੀਆ। ਆੜੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਹਿਬ ਏਵ ਕਿਆ। ਰਾਗ ਆਸਾ ਮਹਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਇਓ ਅੰਗੈ ਸਭ ਜਗ ਆਇਆ, ਕਾਕੈ ਗੁੰਗੈ ਕਾਲ ਪਿਆ। ਰੀਰੀ ਲੱਲੀ ਪਾਪ ਕਮਾਣੇ, ਪੜ ਔਗਣ ਗੁਣ ਵਿਸਰਿਆ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੈ ਸਿਰਿਆ। ਰਹਾਉ। ਸਿਮਰਨ ਗਾਈਐ ਸਿਮਰੈ ਨਾਹੀ, ਨੰਨੈ ਨਾ ਤੁਧ ਨਾਮ ਲਿਆ। ਛਛੈ ਛੀਜੈ ਅਹਨਿਸ ਮੂੜੇ, ਕਿਉ ਛੂਟੈ ਜਮ ਪਾਕੜਿਆ। ਬਾਬੈ ਬੂਝੈ ਨਾਹੀ ਮੂੜੇ, ਭਰਮ ਭੂਲੈ ਤੇਰਾ ਜਨਮ ਲਿਆ। ਅਣਹੋਂਦਾ ਅਣਹੋਂਦਾ ਨਾਉ ਧਰਾਇਓ ਪਾਦਾ, ਅਵਰਾ ਕਾ ਭਾਰ ਤੁਧ ਲਿਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ, ਅੰਤ ਗਿਆ ਪਛਤਾਵੇਗਾ। ਏਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੋਨੀ ਆਵੇਗਾ। ਤੁਧ ਸਿਰ ਲਿਖਿਆ ਸੋ ਪੜ ਪੰਡਿਤ, ਅਵਰਾ ਨੂੰ ਨਾਸ ਕਾਲ ਵਿਖਿਆ। ਪਹਿਲਾ ਫਾਹਾ ਪਿਆ ਪਾਦੇ, ਪਿਛੋ ਦੇ ਗਲ ਚਾਚੜਿਆ। ਸਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਖਦਾਏ ਲਿਆ। ਸਾਈ ਪੁੱਤਰੀ ਜਜਮਾਨ ਕੀ, ਸਾ ਤੇਰੀ ਏਤ ਧਾਨ ਖਾਧੇ ਤੇਰਾ ਜਨਮ ਗਿਆ। ਮਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਅੰਤਰ ਆਤਮੈ ਬ੍ਰਹਮ ਨ ਚੀਨਿਆ, ਮਾਇਆ ਕਾ ਮੁਹਤਾਜ ਪਿਆ। ਕਾਕੇ ਕਾਮ ਕ੍ਰੋਧ ਭਰਮਿਓ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਪੜੈ ਗੁਣੈ ਤੂੰ ਬਹੁਤ ਵਿਕਾਰੈ, ਬਿਨ ਬੂਝੇ ਤੂੰ ਡੂਬ ਪਿਆ। ਤਤੇ ਤਾਮਸ ਜਲਿਓ ਮੂੜੇ, ਤਤੇ ਥਾਨ ਭ੍ਰਸ਼ਟ ਹੋਆ। ਘੱਗੈ ਕਰ ਕਰ ਫਿਰੈ ਤੂੰ ਮੂੜੇ, ਧੱਦੇ ਦਾ ਨ ਤੁਧ ਲਿਆ। ਪਾਪੈ ਪਾਰ ਨ ਪਾਵਈ ਮੂੜੇ, ਪਰਪੰਚ ਤੂੰ ਪਲ ਚਰਿਆ। ਸੱਚੇ ਆਪ ਖਵਾਇਓ ਮੂੜੇ, ਏਸਰ ਤੇਰੈ ਲੇਖ ਪਿਆ। ਭਾਪੈ ਭਵਜਲ ਡੂਬੋ ਮੂੜੇ, ਮਾਇਆ ਵਿੱਚ ਗਲਤਾਨ ਪਿਆ। ਗੁਰ ਪ੍ਰਸਾਦੀ ਕੋ ਜਾਣੈ, ਏਕ ਘੜੀ ਮੈਂ ਪਾਰ ਪਿਆ। ਵਾ ਵਾ ਵਾਰੀ ਆਈਆਂ ਮੂੜੇ, ਵਾਸੁਦੇਉ ਤੁਧ ਵਿਸਰਿਆ। ਏ ਵੇਲਾ ਨਾ ਲੈਸੈ ਮੂੜੇ, ਫਿਰ ਤੂੰ ਜਮ ਕੈ ਵਸ ਪਿਆ।
ਚੱਜੇ ਕਦੇ ਨ ਚੋਰੈ ਮੂੜੇ, ਸਤਿਗੁਰੂ ਕਾ ਉਪਦੇਸ ਸੁਨ ਤੂੰ ਏਕਾ। ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਤਦੇ ਤਾਵਜ ਵਰਜ ਰਖ ਮੂੜੇ, ਅੰਤਰ ਤੇਰੈ ਨਿਧਾਨ ਪਿਆ। ਗੁਰਮੁਖ ਹੋਵੈ ਤਾਂ ਹਰ ਰਸ ਪੀਵੈ, ਜੁਗਾ ਜੁਗੰਤਰ ਖਾਏ ਪਿਆ। ਗਗੇ ਗੋਬਿੰਦਾ ਚਿਤ ਕਰ ਮੂੜੇ, ਗਲੀ ਕਿਨੇ ਨ ਪਾਇਆ। ਗੁਰ ਕੇ ਚਰਨਾ ਹਿਰਦੇ ਵਸਾਏ ਮੂੜੇ, ਪਿਛਲੇ ਗੁਣੈ ਸਭ ਬਖਸ਼ ਲਿਆ। ਪਿਛਲੇ ਗੁਣੈ ਸਭ ਬਖਸ਼ ਲਿਆ। ਅਹੈ ਹਰ ਕਥਾ ਬੁਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਨਮੁਖ ਪੜੈ ਤੇਤਾ ਦੁਖ ਲਾਗੈ, ਬਿਨ ਸਤਿਗੁਰ ਮੁਕਤ ਨ ਹੋਈ। ਰਾਰੈ ਰਾਮ ਚਿਤ ਕਰ ਮੂੜੇ, ਹਿਰਦੈ ਜਿਨ ਕੈ ਰਵ ਰਿਆ। ਗੁਰ ਪ੍ਰਸਾਦੀ ਜਿਨੀ ਰਾਮ ਵਛਾਤਾ। ਨਿਰਗੁਣਾ ਰਾਮ ਤਿਨੀ ਬੂਝ ਲਿਆ। ਤੇਰਾ ਅੰਤ ਨ ਜਾਈ ਲਖਿਆ, ਕਤ ਨ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਰਾਗ ਆਸਾ ਮਹਿਲਾ ਪਹਿਲਾ, ਛੰਤ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੀਅੜੇ, ਮੇਰਾ ਪਿਰ ਅੱਲਾ ਰਾਮ, ਤਨ ਪਿਰ ਨੇਹੁ ਘਣਾ ਰਸ। ਪ੍ਰੀਤ ਦਿਆਲਾ ਰਾਮ, ਧਨ ਪਿਰ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਆਵੀ ਸੰਗ ਪਿਰ ਕੈ, ਸਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਿਆਲ, ਸਾਚੇ ਸ਼ਬਦ ਮਿਲ ਗੁਣ ਗਾਵੋ। ਨਾਨਕਾ ਹਰ ਵਰ ਦੇਖ ਬਿਗਸੀ, ਮੁੰਦ ਮਨ ਮਾਹਿਆ। ਮੁੰਦ ਸਹਿਜ ਸਲੋਨੜੀਏ, ਇਕ ਪ੍ਰੇਮ ਬਨੰਤੀ ਰਾਮ। ਮੈਂ ਮਨ ਤਨ ਹਰ ਪਾਵੈ ਪ੍ਰਭ ਸੰਗ ਰਾਤੀ ਰਾਮ। ਪ੍ਰਭ ਪ੍ਰੇਮ ਰਾਤੀ ਕਰ ਹਰ ਬੇਨੰਤੀ, ਨਾਮ ਹਰ ਕੈ ਸੁਖ ਵਸੈ। ਤੋ ਗੁਣ ਪਛਾਣੈ ਤਾ ਪ੍ਰਭ ਜਾਣੈ, ਗੁਣੈ ਵਸ ਅਵਗੁਣ ਨਸੈ। ਤੁਧ ਬਾਝ ਇਕ ਤਿਲ ਰਹਿ ਨ ਸਕੈ, ਕਹਿਣ ਸੁਨਨਾ ਤੀਜੇ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਰਸਨ ਰਸ ਮਨ ਪੀਜੇ। ਸਖੀਓ ਸਹੇਲੜੀਓ, ਮੇਰਾ ਪਿਰ ਵਣਜਾਰਾ ਰਾਮ, ਹਰ ਨਾਮੋ ਵਣਜੜਿਆ, ਰਸ ਮੋਲ ਪਾਰਾ ਰਾਮ। ਮੋਲ ਮੋਲੋ ਸਚ ਕਰ ਲੋ ਪ੍ਰਭ ਆਵੈ ਤਾ ਮੁਦ ਭਲੀ। ਇਕ ਸੰਗ ਹਰ ਕੈ ਕਰੈ ਰਲੀਆਂ, ਹੋਪਕਾਰੀ ਦਰ ਕਲੀ। ਕਰਨ ਕਾਰਨ ਸਮਰੱਥ ਸ੍ਰੀ ਤਰ, ਆਪ ਕਾਰਜ ਸਾਰੇ। ਨਾਨਕ ਨਦਰੀ ਤਨ ਸੁਹਾਗਣ, ਸ਼ਬਦ ਆਪ ਸਦਾਰੇ। ਹਮ ਕਰ ਸਾਚਾ ਸੋਹਿਲੜਾ, ਪ੍ਰਭ ਆਇੜੇ ਮੀਤਾ ਰਾਮ। ਰਾਵੇ ਰੰਗ ਰਾਤੜਿਆ, ਮਨ ਲੀੜਾ ਦੀਤਾ ਰਾਮ। ਆਪਣਾ ਮਨ ਦੀਆ ਹਰ ਵਰ ਲੀਆ, ਜੋ ਭਾਵੈ ਤਿਉ ਰਾਵੇ। ਤਨ ਮਨ ਪਿਰ ਅੱਗੇ ਸ਼ੁੱਧ ਸੁਭਾਗੈ, ਕਰ ਅੰਮ੍ਰਿਤ ਫਲ ਪਾਵੇ। ਬੁੱਧ ਪਾਠ ਨ ਪਾਈਏ ਬੋ ਚਤੁਰਾਈਐ, ਭਾਏ ਮਿਲੇ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਆਸਾ ਮਹਿਲਾ ਪਹਿਲਾ। ਅਨਹਦੋ ਅਨਹਦ ਵਾਜੈ ਰੁਣ ਝਣਕਾਰੇ ਰਾਮ। ਮੇਰਾ ਮਨੋ ਮੇਰਾ ਮਨ ਰਾਤਾ ਲਾਲ ਪਿਆਰੇ ਰਾਮ। ਅਨਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਕਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਲਖ ਲਖਾਇਆ। ਆਸਣ ਬੈਸਨ ਤੀਰ ਨਾਰਾਇਣਾ, ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੁਣ ਝੁਣਕਾਰੇ। ਤਿਤ ਅਗਮ ਤਿਤ ਅਗਮ ਪੁਰੀ, ਕੋ ਕਿਤ ਬਿਧ ਜਾਈਏ ਰਾਮ। ਸਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਏ ਰਾਮ। ਸਚ ਸ਼ਬਦ ਕਮਾਈਏ ਨਿਜ ਘਰ ਜਾਈਏ। ਪਾਈਏ ਗੁਣੀ ਨਿਧਾਨਾ, ਤਿਨ ਤਿਤ ਸਾਕਾ ਮੂਲ ਪਤਨੀ ਡਾਲੀ। ਸਿਰ ਸਭਨਾ ਪ੍ਰਧਾਨਾ। ਜਪ ਤਪ ਕਰ ਕਰ ਸੰਜਮ ਤਾਕੀ, ਹਠ ਨਿਗ੍ਰਹਿ ਨਹੀਂ ਪਾਈਏ। ਨਾਨਕ ਸਹਿਜ ਮਿਲੇ ਜਗ ਜੀਵਨਾ, ਸਤਿਗੁਰ ਬੂਝ ਬੁਝਾਈਏ। ਗੁਰ ਸਾ ਗੁਰੂ ਰਤਨਾ, ਤਿਲ ਰਤਨ ਕਨੇਰੇ ਰਾਮ। ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ ਰਾਮ। ਨਿਰਮਲ ਜਲ ਨਾਏ ਜਾ ਪ੍ਰਭ ਪਾਏ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਵਿਖਿਆ, ਤਜ ਸਚ ਨਾਮ ਉਰ ਧਾਰੇ। ਹਉਮੈ ਲੋਭ ਲਹਿਰ ਲਬ ਤਾਕੇ, ਪਾਏ ਦੀਨ ਦਿਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਭੁਵਨ ਦੇਖ ਤਿਸ ਪਾਇਆ ਰਾਮ। ਤ੍ਰਿਭੁਵਨੋ ਤੁਝੇ ਕੀਆ, ਸਭ ਜਗਤ ਸਬਾਇਆ ਰਾਮ। ਤੇਰਾ ਸਭ ਕੀਆ, ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ।
ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨਾ ਕਿਸ ਸਲਾਹੀ। ਅਣਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰ। ਰਾਮ ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੈ ਵਿਚਾਰ। ਆਸਾ ਮਹਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ ਪਰਮ ਉਤਾਰੇ ਰਾਮ। ਅਗੰਮ ਗੋਚਰ ਅਪਰੰਪਾਰਾ, ਪਾਰ ਬ੍ਰਹਮ ਪਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਰਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਵਛਾਣੈ, ਐਨਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ ਨਾਮ ਸਕਾਈ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਈ ਰਾਮ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੇ ਨਾਰੇ। ਸਾਇਰ ਕੀ ਪੁਤਰੀ ਪਰਹਰ ਤਿਆਗੀ, ਚਰਨ ਤਲੇ ਵਿਚਾਰੀ। ਆਦਿ ਪੁਰਖ ਇਕ ਸ਼ਬਦ ਦਿਖਾਇਆ, ਜੈ ਦੇਖਾ ਤੈ ਸੋਈ। ਨਾਨਕ ਹਰਿ ਕੀ ਭਗਤ ਨ ਛੋਡੋ, ਸਹਿਜੇ ਹੋਏ ਸੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸੱਚ ਸਮਾਲੇ ਰਾਮ। ਅਵਗੁਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗੁਣ ਪਰਹਰ ਕਰਨੀ ਸਾਰੀ, ਕਰ ਸਾਚੇ ਸਚਿਆਰ। ਆਵਣ ਜਾਣ ਆਵਣ ਠਾਕੁਰ ਰਹਾਏ, ਗੁਰਮੁਖ ਤਤ ਵਿਚਾਰ। ਸਾਜਨ ਮੀਤ ਸੁਜਾਨ ਸਖਾ, ਤੂੰ ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸੱਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਿਆ ਜਗ ਜੀਵਨੋ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੇ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰਿ ਕੀ ਭਗਤ ਰਤੇ ਬਿਰਾਗੀ, ਚੁਕੇ ਮੋਹ ਪਿਆਸਾ। ਨਾਨਕ ਹਉਮੈ ਬਾਰ ਪਤੀਣੇ, ਵਿਰਲੇ ਦਾਸ ਉਦਾਸਾ। ਰਾਗ ਆਸਾ ਮਹਲਾ ਪਹਿਲਾ। ਛੰਤ ਏਕੋ ਸੰਤ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਤੂੰ ਸਭਨੀ ਥਾਈ ਜਿਤੈ ਹੋ ਜਾਈ, ਸਾਚਾ ਸਿਰਜਨਹਾਰ ਜੀਉ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨਹਾਰ ਜੀਉ।
ਦੂਖ ਵਿਸਾਰਣਹਾਰ ਸੁਆਮੀ ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾਂ ਕੇਰੇ ਏਕ ਘੜੀ ਮੈਂ ਖੋਵੈ। ਹੰਸ ਸੇ ਹੰਸਾ, ਬਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਉ। ਤੂੰ ਸਭਨੀ ਥਾਈ ਜਿਤੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜਿਨ ਇਕ ਮਨ ਧਿਆਇਆ, ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਗਮਾਵੈ, ਕਬਹੂ ਨ ਆਵੈ ਹਾਰ ਜੀਉ। ਤੇ ਕਬਹੂ ਨ ਹਾਰੈ, ਹਰ ਹਰ ਗੁਣ ਸਾਰੈ। ਤਿਨ ਜਮ ਨੇੜ ਨ ਆਵੈ। ਜੰਮਣ ਮਰਣਾ ਤਿਨ ਕਾ, ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ, ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤੁ ਪਾਇਆ ਤਨ ਦੇਹ, ਜਿਨ ਜਗਤੁ ਪਾਇਆ ਤਨ ਦੇਹ ਲਾਇਆ, ਤਿਸੈ ਵਿਟਹੁ ਕੁਰਬਾਨ ਜੀਉ। ਤਾ ਕੀ ਸੇਵ ਕਰੀਜੈ, ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਵਿਛਾੜੈ। ਉਹ ਨਵ ਨਿਧ ਪਾਵੈ, ਗੁਰਮਤਿ ਹਰ ਧਿਆਵੈ, ਨਿਤ ਹਰ ਗੁਣ ਆਪ ਵਖਾਣੈ। ਅਹਨਿਸ ਨਾਮ ਤਿਸੈ ਕਾ ਲੀਜੈ, ਹਰ ਉਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤੁ ਪਾਇਆ ਤਨ ਦੇਹ ਲਾਇਆ, ਹਉ ਤਿਸ ਵਿਟਹੁ ਕੁਰਬਾਨ ਜੀਉ। ਨਾਮ ਲੈਣ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਣੈ ਸੇ ਜਿਣ ਜਾਏ ਜੀਉ। ਤਿਨ ਫਲ ਤੋਟ ਨ ਆਵੈ, ਜਸ ਪਾਵੈ, ਜੇ ਜੁਗ ਕੇਤੇ ਜਾਏ ਜੀਉ। ਜੇ ਜੁਗ ਕੇਤੇ ਜਾਏ ਸੁਆਮੀ, ਤਿਨ ਫਲ ਤੋਟ ਨ ਆਵੈ। ਤਿਨ ਜਰਨ ਮਰਣਾ ਨਰਕ ਨ ਪਰਣਾ, ਜੋ ਹਰ ਨਾਮ ਧਿਆਵੈ। ਹਰ ਹਰ ਕਰੈ ਸੇ ਸੂਕੈ ਨਾਹੀ, ਨਾਨਕ ਪੀੜ ਨ ਖਾਏ ਜੀਉ। ਨਾਮ ਲੈਣ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਣੈ ਸੇ ਜਿਣ ਜਾਏ ਜੀਉ। ਨਾਮ ਲੈਣ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਣੈ ਸੇ ਜਿਣ ਜਾਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਕਰ ਦੋ।
ਬੰਦ ਕਰ।